ਪੰਕਜ ਮੋਹ ਨਿਗਰਤ ਹੈ ਪ੍ਰਾਣੀ, ਗੁਰ ਨਿਗਰਤ ਕਾਢ ਕਢਾਵੈ ਗੋ। ਜਿਹੜੇ ਬਹੁਤੇ ਹੀ ਭੈੜੇ ਵਿਸ਼ਿਆਂ ਦੇ ਵਿੱਚ ਲੱਗੇ ਹੋਏ ਮਨੁੱਖ, ਉਹਨਾਂ ਦੀ ਸੰਗਤ ਤਾਂ ਭਾਈ ਇਸ ਤਰ੍ਹਾਂ ਜਾਣੋ, ਪੰਕਜ ਮੋਹ ਨਿਗਰਤ ਹੈ ਪ੍ਰਾਣੀ, ਬਹੁਤੇ ਵੱਡੇ ਹੀ ਭੈੜੇ ਮਾੜੇ ਕਰਮ ਕਰਨ ਕਰਕੇ, ਇਹਨਾਂ ਦੀ ਅਗਿਆਨੀ ਮਨੁੱਖਾਂ ਦੀ ਮੇਲ ਜੋਲ ਹੋਣ ਕਰਕੇ ਮੇਰਾ ਸਮਾਂ ਬਰਬਾਦ ਹੋਇਆ ਤੇ ਕੁਸੰਗਤ ਹੋਈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ, ਮਹਾਰਾਜ ਮੇਰੀ ਬਾਂਹ ਫੜ ਕੇ, ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਸੱਚੇ ਪਾਤਸ਼ਾਹ ਮੇਰੇ ਗਰੀਬ ਦੀ ਬਾਂਹ ਫੜ ਲਓ ਧੰਨ ਗੁਰੂ ਰਾਮਦਾਸ ਜੀ, ਮੇਰੇ ਤੇ ਦਇਆ ਕਰੋ ਮਹਾਰਾਜ, ਮੈਨੂੰ ਆਪਣਾ ਗੁਰਸਿੱਖ ਬਣਾ ਲਓ ਸੱਚੇ ਪਾਤਸ਼ਾਹ, ਮੇਰੇ ਅੰਦਰੋਂ ਦਿਖਾਵਾ ਖਤਮ ਕਰ ਦਿਓ ਮਹਾਰਾਜ, ਮੈਂ ਬਹੁਤ ਵੱਡਾ ਪਖੰਡੀ ਹਾਂ ਸਤਿਗੁਰੂ ਜੀ, ਆਪ ਤਾਂ ਸਭ ਜਾਣਦੇ ਹੋ, ਪਰ ਸੱਚੇ ਪਾਤਸ਼ਾਹ ਆਪ ਧੰਨ ਹੋ, ਮੇਰੇ ਗਰੀਬ ਦੇ ਪਰਦੇ ਕੱਜਦੇ ਹੋ ਮਹਾਰਾਜ। ਪਰ ਸਤਿਗੁਰੂ ਜੀ ਮੇਰੇ ਦਿਲ ਦੀ ਬੇਨਤੀ ਹੈ, ਅਰਦਾਸ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਮਹਾਰਾਜ ਮੈਨੂੰ ਆਪਣਾ ਸੱਚਾ ਗੁਰਸਿੱਖ ਬਣਾ ਲਓ, ਆਪਣੇ ਨਾਮ ਦੀ ਪ੍ਰੀਤ ਬਖਸ਼ੋ ਸੱਚੇ ਪਾਤਸ਼ਾਹ, ਇੰਨੀ ਕੁ ਦਇਆ ਕਰੋ ਮਹਾਰਾਜ। ਗੁਰ ਨਿਗਰਤ ਕਾਢ ਕਢਾਵੈ ਗੋ, ਕਿਉਂਕਿ ਮਾੜੇ ਕੰਮਾਂ ਦੇ ਵਿੱਚੋਂ ਭਾਈ ਹੋਰ ਕਿਸੇ ਨੇ ਨਹੀਂ ਆਪਾਂ ਨੂੰ ਕੱਢਣਾ, ਕੇਵਲ ਗੁਰੂ ਰਾਮਦਾਸ ਜੀ ਹੀ ਹਨ। ਉਹਨਾਂ ਨੂੰ ਸਾਡੇ ਤੇ ਤਰਸ ਆ ਜਾਵੇ, ਸਾਡੀ ਬੇਨਤੀ ਪ੍ਰਵਾਨ ਕਰ ਲੈਣ, ਕਿਉਂਕਿ ਨੌਕਰ ਦਾ ਕੰਮ ਹੈ ਮਾਲਕ ਦੇ ਅੱਗੇ ਆਪਣੀ ਚਿੱਠੀ ਰੂਪੀ ਬੇਨਤੀ ਲਿਖ ਕੇ ਦੇ ਦੇਣੀ। ਮਾਲਕ ਦੀ ਮਰਜ਼ੀ ਹੈ, ਮਾਲਕ ਨੂੰ ਭਾਵੇ ਜਾਂ ਨਾ ਭਾਵੇ, ਪਰ ਨੌਕਰ ਦਾ ਕੰਮ ਹੈ ਬੇਨਤੀ ਕਰਨੀ। ਮਾਲਕ ਨੂੰ ਵੀ ਤਰਸ ਆ ਹੀ ਜਾਂਦਾ ਹੈ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਸਾਡੇ ਤੇ ਵੈਸੇ ਹੀ ਕਿਰਪਾ ਬਹੁਤ ਹੈ। ਸਤਿਗੁਰੂ ਜੀ ਦਇਆ ਕਰਨ, ਇਹ ਗੁਰ ਨਿਗਰਤ ਕਾਢ ਕਢਾਵੈ ਗੋ। ਮਹਾਰਾਜ ਦਇਆ ਕਰੋ, ਮੈਨੂੰ ਮਾੜੇ ਕੰਮਾਂ ਚੋਂ ਕਢਾ ਲਓ ਸੱਚੇ ਪਾਤਸ਼ਾਹ। ਇਹ ਅਰਦਾਸ ਬੇਨਤੀ ਦੇ ਵਿੱਚ ਸ਼ਬਦ ਜੋੜਨਾ ਚਾਹੀਦਾ ਹੈ। ਪੰਕਜ ਮੋਹ ਨਿਗਰਤ ਹੈ ਪ੍ਰਾਣੀ, ਗੁਰ ਨਿਗਰਤ ਕਾਢ ਕਢਾਵੈ ਗੋ। ਇਹ ਅਰਦਾਸ ਦੇ ਵਿੱਚ ਮੇਰੀ ਮੱਤ ਤਾਂ ਕਹਿੰਦੀ ਹੈ ਕਿ ਸੱਚੇ ਪਾਤਸ਼ਾਹ ਇਹ ਸ਼ਬਦ ਆਪ ਜੀ ਨੂੰ ਅਰਦਾਸ 'ਚ ਜ਼ਰੂਰ ਬੋਲਣਾ ਚਾਹੀਦਾ।